ਵਾਹਿਗੁਰੂ ਜੀ ਕੀ ਫਤਿਹ। ਜੋ ਮਤ ਪ੍ਰਚਲਿਤ ਸਨ, ਉਹਨਾਂ ਦੇ ਬਾਬਤ ਸਤਿਗੁਰ ਨੇ ਵਿਚਾਰ ਲਿਖੇ, ਜੋ ਉਹਨਾਂ ਵਿੱਚ ਪ੍ਰਚਲਿਤ ਰੀਤਾਂ ਸਨ, ਵੀ ਉਹਨਾਂ ਦੇ ਮਤ ਦੇ ਵਿੱਚੋਂ ਜੋ ਚੀਜ਼ਾਂ ਮਨੁੱਖਤਾ ਦੇ ਸਾਹਮਣੇ ਆਈਆਂ। ਹਾਲਾਂਕਿ ਹਰ ਇੱਕ ਮਤ ਦੀ ਆਰੰਭਤਾ ਰੱਬ ਦੇ ਨਾਮ ਤੇ ਚੰਗੇ ਕਰਮ ਨੂੰ ਲੈ ਕੇ ਹੁੰਦੀ ਹੈ, ਜਿਹਨੂੰ ਗੁਰੂ ਸਾਹਿਬ ਕਹਿੰਦੇ ਨੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਪਰ ਰੱਬ ਦੀ ਸੱਚੀ ਭਗਤੀ ਅਤੇ ਨਿਰਮਲ ਕਰਮ ਪਿੱਛੇ ਰਹਿ ਜਾਂਦੇ ਨੇ ਤੇ ਉਸ ਮਤ ਦੀਆਂ ਜਿਹੜੀਆਂ ਕੁਰੀਤੀਆਂ ਨੇ, ਆਪਸੀ ਝਗੜੇ ਨੇ, ਧਰਮ ਦੇ ਨਾਂ ਤੇ ਠੱਗੀ ਹੈ, ਧਰਮ ਦੇ ਨਾਂ ਤੇ ਕਰਮਕਾਂਡ ਨੇ, ਧਰਮ ਦੇ ਨਾਂ ਤੇ ਗੁੰਡਾਗਰਦੀ ਹੈ, ਉਹ ਰਫ਼ਤਾਰ ਫੜ ਲੈਂਦੀ ਹੈ, ਜਿਹਦੇ ਨਾਲ ਫਿਰ ਉਹ ਮਤ ਜਿਸ ਪਰਪਸ ਲਈ ਬਣਿਆ ਸੀ ਉਹ ਲਾਂਭੇ ਰਹਿ ਜਾਂਦਾ ਹੈ, ਉਹ ਪਾਸੇ ਰਹਿ ਜਾਂਦਾ ਹੈ ਤੇ ਉਸ ਮਤ ਦੀ ਜਿਹੜੀ ਰੂਪ ਰੇਖਾ ਹੈ ਉਹ ਸਾਡੇ ਸਾਹਮਣੇ ਕੁਝ ਹੋਰ ਬਣ ਕੇ ਆ ਜਾਂਦੀ ਹੈ। ਇਹਨਾਂ ਮੁਬਾਰਕ ਪਾਵਨ ਪੰਕਤੀ ਦੀਆਂ ਵਿਚਾਰਾਂ ਨੂੰ ਪੜ੍ਹਨ ਦਾ, ਵਿਚਾਰਨ ਦਾ ਅਰਥ ਇਹ ਹੈ ਵੀ ਜਿਸ ਗੁਰੂ ਨਾਨਕ ਸਾਹਿਬ ਜੀ ਨੇ ਜਿਸ ਮਿਸ਼ਨ ਨੂੰ ਆਰੰਭ ਕੀਤਾ ਸੀ ਕਿ ਉਹ ਸਿਧਾਂਤ ਸਾਡੇ ਕੋਲ ਹੈ ਜਾਂ ਉਹ ਸਿਧਾਂਤ ਅਸੀਂ ਪਿੱਛੇ ਛੱਡ ਆਏ, ਬਿਲਕੁਲ ਅਸੀਂ ਵੀ ਜੋਗੀਆਂ ਵਾਂਗ ਸਮਾਧੀਆਂ ਦੀ ਰੀਤੀਆਂ ਪ੍ਰਾਰੰਭ ਕਰ ਦਿੱਤੀਆਂ ਜਾਂ ਫਿਰ ਹੋਰ ਮਤਾਂ ਵਾਂਗ ਧਰਮ ਦੀ ਗੁੰਡਾਗਰਦੀ ਪ੍ਰਚਲਿਤ ਕਰ ਦਿੱਤੀ, ਜਾਂ ਫਿਰ ਜੋ ਹਿੰਦੂ ਮਤ ਦੇ ਵਿੱਚ ਗਿਆਨ ਅਸਲ ਤੱਤ ਵਿਚਾਰ ਪਿੱਛੇ ਰਹਿ ਗਏ ਤੇ ਕਰਮ ਕਾਂਡ, ਤੀਰਥ ਇਸ਼ਨਾਨ, ਧੂਪ ਬੱਤੀ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਭਰਮ ਨੇ ਉਹ ਹੈਡਿੰਗ ਬਣ ਗਈ। ਤੇ ਹੁਣ ਜਿਹੜਾ ਸਿੱਖ ਦਾ ਅਕਸ਼ ਹੈ, ਇੱਕ ਸਿੱਖ ਦੀ ਪਹਿਚਾਣ ਹੈ, ਉਹ ਕਿਸ ਰੂਪ ਵਿੱਚ ਹੋ ਰਹੀ ਹੈ? ਬੜੀ ਚੰਗੀ ਖਬਰਾਂ ਵੀ ਪ੍ਰਚਲਿਤ ਹੁੰਦੀਆਂ ਨੇ। ਬੇਸ਼ੱਕ ਮੀਡੀਆ ਸਿੱਖ ਚਿਹਰੇ ਨੂੰ ਚੰਗੇ ਰੂਪ ਵਿੱਚ ਪ੍ਰਗਟ ਕਰਨ ਦੇ ਵਿੱਚ ਕਦੇ ਵੀ ਸਾਹਮਣੇ ਨਹੀਂ ਆਉਂਦਾ। ਭਲਾਈ ਦੇ ਕਾਰਜ, ਸੇਵਾ ਦੇ ਕਾਰਜ, ਲੋਕਾਂ ਦੇ ਹੱਕ ਦੀ ਗੱਲ, ਇਸਤਰੀ ਜਾਤੀ ਨੂੰ ਬਰਾਬਰਤਾ ਦੀ ਗੱਲ, ਧਰਮ ਦੇ ਅੰਦਰ ਸਭਨਾਂ ਦੇ ਪਿਆਰ ਭਾਵਨਾ ਵਿੱਚ ਰਹਿਣ ਦੀ ਗੱਲ, ਮਨੁੱਖਤਾ ਦੇ ਵਿੱਚ ਪਿਆਰ ਵੰਡਣ ਦੀ ਗੱਲ।
ਇਹ ਸਾਰੇ ਜਿਹੜੇ ਗੁਣ ਨੇ ਸਿੱਖ ਦੇ ਵੱਡੇ ਪੱਧਰ ਦੇ ਉੱਤੇ ਦਸਤਾਰ ਦੇ ਵਿੱਚ ਪ੍ਰਚਲਿਤ ਵੀ ਹੋਏ ਨੇ। ਤਾਂ ਕਰਕੇ ਜਿੱਥੇ ਬਾਣੀ ਨੇ ਸਾਨੂੰ ਉਹਨਾਂ ਮਤਾਂ ਦਾ ਜ਼ਿਕਰ ਕਰਕੇ ਸੁਚੇਤ ਕੀਤਾ ਹੈ, ਉੱਥੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਬਹੁਤ ਧਿਆਨ ਦਈਏ ਵੀ ਅਸੀਂ ਆਪਣੇ ਧਰਮ ਦੇ ਵਿੱਚ ਕਰਮ ਕਾਂਡਾਂ ਨੂੰ ਹੈਡਿੰਗ ਨਾ ਬਣਾ ਦਈਏ। ਧਰਮ ਦੇ ਨਾਂ ਦੇ ਉੱਤੇ ਜੋ ਅਸੀਂ ਦਬਕੇ ਮਾਰਦੇ ਹਾਂ, ਜੋ ਧਰਮ ਦੇ ਨਾਂ ਦੇ ਉੱਤੇ ਅਸੀਂ ਆਮ ਗਰੀਬ ਨਾਲ ਇੱਕ ਧੱਕਾ ਕਰਦੇ ਹਾਂ, ਜਾਂ ਅਸੀਂ ਗਰੀਬੀ ਲਈ ਸਿੱਖੀ ਛੱਡ ਹੀ ਨਹੀਂ ਰਹੇ, ਅਮੀਰਾਂ ਦੇ ਲਈ ਸਿੱਖੀ ਰਹਿ ਗਈ, ਵੀ ਇਹ ਜਿਹੜਾ ਇੱਕ ਕੁਰੀਤੀਆਂ ਨੇ ਇਹਨੂੰ ਅਸੀਂ ਪ੍ਰਗਟ ਨਾ ਕਰ ਦਈਏ। ਤਾਂ ਕਰਕੇ ਆਪਣਾ ਇਹਨਾਂ ਮੁਬਾਰਕ ਪਾਵਨ ਬਾਣੀ ਦੇ ਵਿਚਾਰਾਂ ਨੂੰ ਸਾਂਝ ਕਰਨ ਦਾ ਅਰਥ ਆਪਾਂ ਵਿਚਾਰ ਤਾਂ ਹੀ ਕਰ ਰਹੇ ਹਾਂ। ਸੋ ਆਓ, ਮਹਾਰਾਜ ਨੇ ਜ਼ਿਕਰ ਕੀਤਾ ਮੁਸਲਮਾਨਾ ਸਿਫਤਿ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਬੰਦੇ ਸੇ ਜੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਫਿਰ ਦੂਜਾ ਜ਼ਿਕਰ ਕੀਤਾ ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ, ਵੀ ਉਹ ਸ਼ਾਸਤਰਾਂ ਦੁਆਰਾ ਸਲਾਹੁਣਯੋਗ ਸੁੰਦਰ ਤੇ ਬੇਅੰਤ ਹਰੀ ਨੂੰ ਸਲਾਉਂਦੇ ਨੇ। ਇਹ ਰਸਤਾ ਤੇ ਬੜਾ ਸੋਹਣਾ ਸੀ, ਠੀਕ ਸੀ, ਪਰ ਹੋਇਆ ਕਿ ਤੀਰਥ ਨਾਵੇ ਅਰਚਾ ਪੂਜਾ ਅਗਰ ਵਾਸ ਬਹਿਕਾਰ। ਰੱਬ ਦੀ ਭਗਤੀ ਉਹਨੂੰ ਸਲਾਹੁਣ ਤੇ ਉਹਦੇ ਗੁਣਾਂ ਨੂੰ ਧਾਰਨ ਕਰਨ ਦੀ ਗੱਲ ਲਾਂਭੇ ਰਹਿ ਗਈ, ਇਸ਼ਨਾਨਾਂ ਦੀ ਗੱਲ ਚੱਲ ਪਈ, ਮੂਰਤੀਆਂ ਦੇ ਅੱਗੇ ਭੇਟਾ ਰੱਖਣ ਦੀ ਗੱਲ ਚੱਲ ਪਈ, ਭੇਟਾ ਦੇ ਪਿੱਛੇ ਲੜਾਈ ਝਗੜਿਆਂ ਦੀ ਗੱਲ ਚੱਲ ਪਈ, ਚੰਦਨ ਆਦਿਕ ਤੇ ਹੋਰ ਸੁਗੰਧੀ ਦੇ ਪਦਾਰਥ ਉਹੀ ਇੱਕ ਪੂਜਾ ਹੈ, ਉਹਦੀ ਗੱਲ ਚੱਲ ਪਈ। ਹਾਲਾਂਕਿ ਮਹਾਰਾਜ ਨੇ ਬਾਣੀ ਦੇ ਵਿੱਚ ਬਹੁਤ ਥਾਵਾਂ ਤੇ ਸਾਨੂੰ ਮੈਂਸ਼ਨ ਕਰਕੇ ਸੁਚੇਤਤਾ ਦਿੱਤੀ ਕਿ ਪੂਜਾ ਕੀਜੈ ਨਾਮ ਧਿਆਈਐ। ਗੁਰੂ ਦੇ ਸਿੱਖ ਦੇ ਲਈ ਨਾਮ ਨੂੰ, ਗੁਣਾਂ ਨੂੰ ਧਾਰਨ ਕਰਨਾ ਹੀ ਰੱਬ ਦੀ ਪੂਜਾ ਹੈ। ਤੁਧ ਨੂੰ ਨਿਵਣ ਮੰਨਣ ਤੇਰਾ ਨਾਮ। ਗੁਰੂ ਦੇ ਹੁਕਮ ਨੂੰ, ਗਿਆਨ ਨੂੰ ਮੰਨ ਕੇ ਧਾਰਨ ਕਰਨਾ ਹੀ ਗੁਰੂ ਨੂੰ ਨਿਵਣਾ ਹੈ। ਤਾਂ ਕਰਕੇ ਆਪਾਂ ਵਿਚਾਰ ਸਾਂਝੀ ਕਰ ਰਹੇ ਹਾਂ। ਫਿਰ ਗੁਰੂ ਸਾਹਿਬ ਅੱਗੇ ਜ਼ਿਕਰ ਕਰਦੇ ਨੇ, ਜੋਗੀ ਸੁਨ ਧਿਆਵਨ ਜੇਤੀ ਅਲਖ ਨਾਮ ਕਰਤਾਰ। ਹੁਣ ਜਿਹੜੇ ਜੋਗੀ ਲੋਕ ਨੇ ਸਮਾਧੀ ਲਾ ਕੇ ਕਿਹਨੂੰ ਧਿਆਉਂਦੇ ਨੇ? ਅਲਖ, ਰੱਬ ਦਾ ਹੀ ਨਾਮ ਆ। ਅਲਖ ਕਹਿ ਕੇ ਉਹਨੂੰ, ਨਿਰੰਜਨ ਕਹਿ ਕੇ ਉਹਨੂੰ ਧਿਆਉਂਦੇ ਨੇ, ਉਹਨੂੰ ਉਚਾਰਦੇ ਨੇ, ਕਿਉਂਕਿ ਉਹਨਾਂ ਦੇ ਮਤ ਮੁਤਾਬਕ ਜਿਹੜੀ ਉਹ ਸਮਾਧੀ ਦੇ ਵਿੱਚ ਧਿਆਨ ਧਰਦੇ ਨੇ, ਗੁਰੂ ਸਾਹਿਬ ਕਹਿੰਦੇ ਉਹ ਮੰਨਦੇ ਨੇ ਕਿ ਪ੍ਰਮਾਤਮਾ ਬਹੁਤ ਸੂਖਮ ਸਰੂਪ ਦਾ ਹੈ, ਸੂਖਮ ਮੂਰਤ।
ਨਾਮ ਨਿਰੰਜਨ, ਤੇ ਉਹ ਮਾਇਆ ਦੇ ਪ੍ਰਭਾਵ ਤੋਂ ਬਹੁਤ ਪਰੇ ਹੈ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਉਹਨਾਂ ਦਾ ਜਿਹੜਾ ਮਤ ਹੈ ਕਾਇਆ ਕਾ ਆਕਾਰ, ਵੀ ਜਿਹੜਾ ਇਹ ਸਾਰਾ ਜਗਤ ਇੱਕ ਆਕਾਰ ਹੈ, ਉਸੇ ਕਾਇਆ ਸਰੀਰ ਦਾ ਬਣਿਆ ਹੋਇਆ ਹੈ, ਮਤਲਬ ਉਹਦੀ ਉਹ ਅੰਸ਼ ਹੈ। ਤਾਂ ਕਰਕੇ ਉਹਨਾਂ ਨੇ ਫਿਰ ਰੱਬ ਦੇ ਨਾਮ ਨੂੰ ਧਿਆਉਣ ਦੇ ਵਿੱਚ ਜਿਹੜੀ ਧਿਆਨ ਦੀ ਗੱਲ ਸੀ, ਸਮਾਧੀ ਦੀ ਗੱਲ ਸੀ, ਉਹਨੂੰ ਬਹੁਤ ਵੱਡਾ ਸਾਹਮਣੇ ਕਰਕੇ ਰੱਖ ਦਿੱਤਾ। ਸਮਾਧੀ ਦੀਆਂ ਅਲੱਗ-ਅਲੱਗ ਕਿਸਮਾਂ ਨੇ। ਯੋਗ ਮਤ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਉਹਨਾਂ ਦੇ ਵਿੱਚ ਜਿਹੜੀ ਅੰਦਰੂਨੀ ਤੌਰ ਦੇ ਉੱਤੇ ਨਾੜੀਆਂ ਦੇ ਬਾਬਤ ਸਾਹ ਦੀ ਕਿਰਿਆ ਹੈ, ਬਾਹਰ ਕੱਢਣ ਦੀ ਕਿਰਿਆ, ਸਾਹ ਨੂੰ ਅੰਦਰ ਲੈ ਕੇ ਜਾਣ ਦੀ ਕਿਰਿਆ, ਇਸ ਰੂਪ ਦੇ ਇਸ ਤਲ ਦੇ ਉੱਤੇ ਧਿਆਨ ਦੀ ਪਰਿਭਾਸ਼ਾ ਨੂੰ ਐਡਾ ਵੱਡਾ ਲੈ ਕੇ ਚੱਲ ਗਏ, ਗਿਆਨ ਪਾਸੇ ਰਹਿ ਗਿਆ। ਮਹਾਰਾਜ ਨੇ ਕਿਹਾ ਧਿਆਨ ਲਾਣਾ ਜ਼ਰੂਰੀ ਹੈ, ਪਰ ਧਿਆਨ ਤੋਂ ਪਹਿਲਾਂ ਗਿਆਨ ਵੀ ਦਿੱਤਾ ਵੀ ਗਿਆਨ ਕੋਲ ਹੋਣਾ ਵੀ ਜ਼ਰੂਰੀ ਹੈ ਵੀ ਕਿਹੜੀ ਚੀਜ਼ ਦਾ ਆਪਾਂ ਧਿਆਨ ਦੇਣਾ ਹੈ। ਬਿਨਾਂ ਗਿਆਨ ਤੋਂ ਬਾਕੀ ਸਭ ਕੁਝ ਇੱਕ ਸਰੀਰ ਦੀ ਐਕਸਰਸਾਈਜ਼ ਰਹਿ ਜਾਵੇਗੀ। ਸਰੀਰ ਨੂੰ ਤੰਦਰੁਸਤ ਰੱਖਣਾ, ਸਰੀਰਕ ਤੌਰ ਤੇ ਉੱਤੇ ਯੋਗ ਆਸਣ ਵਗੈਰਾ ਕਰਨੇ, ਇਹ ਬੜੀ ਚੰਗੀ ਗੱਲ ਹੈ, ਪਰ ਇਹਨੂੰ ਧਰਮ ਦੀ ਰੰਗਤ ਦੇ ਕੇ ਕਹਿਣ ਵੀ ਸਾਡੇ ਧਰਮ ਦਾ ਇਹ ਮੁੱਖ ਏਜੰਡਾ ਹੈ, ਵੀ ਨਹੀਂ। ਤਾਂ ਕਰਕੇ ਗੁਰੂ ਸਾਹਿਬ ਨੇ ਕਿਹਾ ਵੀ ਸਿੱਖ ਨੇ ਇਹਨਾਂ ਗੱਲਾਂ ਤੋਂ ਸੁਚੇਤ ਹੋਣਾ ਹੈ। ਹਾਲਾਂਕਿ ਬੜੇ ਗੁਰਬਾਣੀ ਦੇ ਸ਼ਬਦ ਜਾਂ ਰੱਬ ਦੇ ਨਾਂ ਦੇ ਉੱਤੇ ਸਾਡੇ ਵਿੱਚ ਵੀ ਭੁਲੇਖੇ ਪਾਏ ਗਏ, ਸਾਹਾਂ ਦੇ ਬਾਬਤ ਸਾਨੂੰ ਵੀ ਉਲਝਾਇਆ ਗਿਆ, ਸਾਡੇ ਵਿੱਚ ਤੇ ਮਰਿਆਦਕ ਤੌਰ ਤੇ ਇਹੋ ਜਿਹੀਆਂ ਲਿਖਤਾਂ ਸਾਡੇ ਵਿੱਚ ਪਾ ਦਿੱਤੀਆਂ ਗਈਆਂ ਵੀ ਫਲਾਣੇ ਸੰਤ ਮਹਾਂਪੁਰਸ਼ ਰੱਬ ਦੀ ਭਗਤੀ ਦੇ ਵਿੱਚ ਏਡੀ ਸਮਾਧੀ ਲਾਉਂਦੇ ਸੀ, ਉਹ ਲੀਨ ਹੋ ਜਾਂਦੇ ਸੀ, ਉਹਨਾਂ ਦਾ ਸਰੀਰ ਹੌਲਾ ਹੋ ਜਾਂਦਾ ਸੀ, ਉਹ ਫਿਰ ਜ਼ਮੀਨ ਤੋਂ ਕੁਝ ਇੰਚ ਫਿਰ ਫੁੱਟ ਦੇ ਹਿਸਾਬ ਦੇ ਨਾਲ ਉੱਪਰ ਉੱਠ ਜਾਂਦੇ ਸਨ। ਜਿਵੇਂ ਆਪਾਂ ਦੇਖਦੇ ਸੀ ਵੀ ਕੋਈ ਬ੍ਰਿਟਾਨੀਆ ਬਿਸਕੁਟ ਜਾਂ ਹੋਰ ਇਹੋ ਜਿਹੇ ਬਿਸਕੁਟਾਂ ਦੇ ਵਿੱਚ ਵੀ ਉਹਨੇ ਬਿਸਕੁਟ ਖਾਧਾ ਤੇ ਉੱਪਰ ਉੱਠ ਗਿਆ, ਆਮ ਇੱਕ ਮਸ਼ਹੂਰੀ ਹੁੰਦੀ ਸੀ। ਰੱਬ ਦੇ ਭਗਤ, ਰੱਬ ਦੇ ਸੰਤ ਵੀ ਇਹੋ ਜਿਹੇ ਬਣਾ ਦਿੱਤੇ ਗਏ ਵੀ ਸਰੀਰਕ ਤੌਰ ਤੇ ਹੌਲੇ ਹੋਣਾ। ਹੁਣ ਹੌਲੇ ਹੋਣ ਦਾ ਗੁਰਬਾਣੀ ਦੇ ਮੁਤਾਬਕ ਜਦੋਂ ਆਪਾਂ ਵਿਚਾਰ ਪੜਾਂਗੇ, ਜਿਵੇਂ ਆਪਾਂ ਉਸ ਦਿਨ ਉਸ ਦਿਨ ਵਿਚਾਰ ਸਾਂਝਾ ਕਰ ਰਹੇ ਸੀ ਵੀ ਅੰਧਲੇ ਭਾਰ ਉਠਾਇਆ, ਕਿਹੜਾ ਭਾਰ ਹੈ ਉਹ ਵਿਸ਼ੇ ਵਿਕਾਰ ਦਾ? ਜਿਹੜਾ ਮਨੁੱਖ ਨਾ ਸ਼ੁਕਰਾ ਹੋ ਕੇ ਆਪਣੇ ਸਿਰ ਕਰਜ਼ ਚੜਾ ਗਿਆ, ਜਿਹੜੇ ਮਨੁੱਖ ਨੇ ਬੁਰਿਆਈਆਂ ਦੀਆਂ ਤੋਹਮਤਾਂ ਆਪਣੇ ਦਿਮਾਗ ਵਿੱਚ ਪਾਈਆਂ ਹੋਈਆਂ, ਇਹ ਭਾਰ ਗੁਰਬਾਣੀ ਦੇ ਚਾਨਣੇ ਦੇ ਦੁਆਰਾ ਹੀ ਲਾਹਿਆ ਜਾ ਸਕਦਾ ਹੈ। ਨਾ ਕਿ ਅਸੀਂ ਰੀੜ੍ਹ ਦੀ ਹੱਡੀ ਸਿੱਧੀ ਤੇ ਚੌਂਕੜੇ ਮਾਰਨ ਦਾ ਢੰਗ ਸਰੀਰਕ ਤੌਰ ਦੇ ਉੱਤੇ ਫੇਰ ਬਦਲ ਦੀ ਪਰਿਭਾਸ਼ਾ ਨੂੰ ਅਸੀਂ ਕਹਿ ਦਈਏ ਕਿ ਰੱਬ ਦਾ ਪਿਆਰਾ ਹਲਕਾ ਹੋ ਜਾਂਦਾ ਹੈ। ਬੇਨਤੀ ਨੂੰ ਬੜੇ ਧਿਆਨ ਨਾਲ ਜੇ ਅਸੀਂ ਸਮਝੀਏ, ਸਤਿਗੁਰ ਨੇ ਕਿੰਨੀ ਕੀਮਤੀ ਵਿਚਾਰ ਆਖੀ। ਫਿਰ ਅੱਗੇ ਸੀ ਸਤੀਆਂ ਮਨ ਸੰਤੋਖ ਉਪਜੈ, ਦਾਨੀ ਪੁਰਸ਼ ਉਹ ਵੀ ਧਰਮ ਦਾ ਅੰਗ ਗਿਣੇ ਗਏ।
ਉਹ ਇਸਲਾਮ ਮਤ ਵਿੱਚ ਵੀ ਹੋ ਸਕਦੇ ਨੇ, ਸਿੱਖ ਮਤ ਵਿੱਚ ਵੀ ਹਨ ਤੇ ਹੋਰ ਕਿਸੇ ਵੀ ਮਤ ਵਿੱਚ ਹੋ ਸਕਦੇ ਨੇ। ਦਾਨੀ ਤੇ ਦਾਨੀ ਹੈ, ਦਾਨੀ ਤੇ ਦਾਨੀ ਹੈ। ਮਹਾਰਾਜ ਕਹਿੰਦੇ ਉਹਨਾਂ ਦੇ ਮਨ ਵਿੱਚ ਸੰਤੋਖ ਪੈਦਾ ਹੋਇਆ ਤੇ ਉਹਨਾਂ ਨੇ ਫਿਰ ਉਪਰਾਲਾ ਕੀਤਾ ਆਪਣੀ ਆਮਦਨ ਪੈਸੇ ਦੀ ਕਮਾਈ ਦੇ ਮੁਤਾਬਕ। ਉਹਨਾਂ ਦੇ ਮਨ ਵਿੱਚ ਫੁਰਨਾ ਉੱਠਿਆ ਕਿ ਦੇਣੇ ਕੇ ਵਿਚਾਰ, ਵੀ ਕੁਝ ਦਿੱਤਾ ਜਾਵੇ। ਖਿਆਲ ਪੈਦਾ ਹੋਇਆ, ਬੜਾ ਚੰਗਾ ਖਿਆਲ ਹੈ। ਜਿਵੇਂ ਆਪਾਂ ਪਹਿਲਾਂ ਵਿਚਾਰ ਚੁੱਕੇ ਹਾਂ ਵੀ ਮਰਿਆਦਾ ਬਣਾਉਣੀ, ਰੱਬ ਦੀ ਭਗਤੀ ਦੀ ਗੱਲ ਕਰਨੀ ਚੰਗੇ ਵਿਚਾਰ ਨੇ, ਪਰ ਸਮਾਂ ਪਾ ਕੇ ਕੁਝ ਕਦਮਾਂ ਤੇ ਜਾ ਕੇ ਉਹਨਾਂ ਨੇ ਰੂਪ ਰੇਖਾ ਇਹੋ ਜਿਹੀ ਬਣਾ ਲਈ, ਮੁੱਖ ਮਕਸਦ ਪਿੱਛੇ ਰਹਿ ਗਏ ਤੇ ਕੁਝ ਹੋਰ ਪ੍ਰਗਟ ਹੋ ਗਿਆ, ਕਰਮਕਾਂਡ ਪ੍ਰਗਟ ਹੋ ਗਿਆ। ਬਿਲਕੁਲ ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਸਮਾਜ ਵਿੱਚ ਕਿਸੇ ਦਾ ਭਲਾ ਕਰਨਾ ਬੜੀ ਚੰਗੀ ਗੱਲ ਹੈ। ਪਿੱਛੇ ਆਪਾਂ ਪੜ੍ਹ ਚੁੱਕੇ ਨਾ ਵੀ ਕਰ ਪੁੰਨੋ ਨੀਚ ਸਦਾਈਏ, ਜੇ ਤੂੰ ਆਪਣਾ ਭਲਾ ਚਾਹੁੰਦਾ ਹੈ, ਜੇ ਲੋੜ ਹੈ ਚੰਗਾ ਆਪਣਾ, ਮਹਾਰਾਜ ਨੇ ਕਿਹਾ ਸੀ ਕਰ ਪੁੰਨੋ, ਪੁੰਨ ਦੇ ਕੰਮ ਕਰ, ਪਰ ਨੀਚ ਸਦਾਈਏ। ਬਿਲਕੁਲ ਗੁਰੂ ਸਾਹਿਬ ਕਹਿੰਦੇ ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ, ਬੜੀ ਚੰਗੀ ਗੱਲ ਹੈ। ਪਰ ਹੋਇਆ ਕੀ? ਸਤਿਗੁਰੂ ਕਹਿੰਦੇ ਉਹਨਾਂ ਦਾ ਦੇਣਾ ਜਿਹੜਾ ਏ ਉਹ ਘੱਟ ਮਾਤਰਾ 'ਚ ਹੋ ਗਿਆ, ਮਤਲਬ ਕਿ ਉਹਦੇ ਤੋਂ ਜ਼ਿਆਦਾ ਉਹਨਾਂ ਨੇ ਪ੍ਰਗਟਾਵਾ ਬਹੁਤਾ ਕਰ ਦਿੱਤਾ, ਜਿਹਨੂੰ ਅਸੀਂ ਬਾਕੀ ਬਾਣੀ ਦੇ ਬਚਨਾਂ ਦੇ ਵਿੱਚ ਵੀ ਪੜ੍ਹਦੇ ਹਾਂ, ਤੀਰਥ ਬਰਤਰ ਦਾਨ ਕਰ ਮਨ ਮੈਂ ਧਰੈ ਗੁਮਾਨ। ਮੈਂ ਇਨਸਾਨੀਅਤ ਤੌਰ ਤੇ ਭਲਾਈ ਨਹੀਂ ਕਰ ਰਿਹਾ, ਮੈਂ ਲੋਕਾਂ ਨੂੰ ਦਿਖਾਣ ਲਈ ਭਲਾਈ ਕਰ ਰਿਹਾ। ਦੋਵੇਂ ਗੱਲਾਂ ਵਿੱਚ ਫਰਕ ਪੈ ਗਿਆ। ਤਾਂ ਗੁਰੂ ਸਾਹਿਬ ਕਹਿੰਦੇ ਦੇ ਦੇ ਮੰਗੈ ਸਹਸਾ ਗੁਣਾ ਸ਼ੋਭ ਕਰੇ ਸੰਸਾਰ। ਹੁਣ ਨੀਅਤ ਜਿਹੜੀ ਸੀ ਉਹ ਬਦਨੀਤ ਹੋ ਗਈ। ਕਿਉਂ? ਦੋ ਗੱਲਾਂ ਪੈਦਾ ਹੋ ਗਈਆਂ ਦਾਨ ਦੇਣ ਦੀ ਵਿਧੀ ਦੇ ਵਿੱਚ। ਪਹਿਲੀ ਗੱਲ, ਮੈਂ ਦਾਨ ਤਾਂ ਦੇ ਰਿਹਾ ਹਾਂ ਤਾਂ ਜੋ ਮੈਨੂੰ ਕਈ ਗੁਣਾ ਵੱਧ ਮਿਲੇ। ਇੱਥੇ ਮਨ ਬੇਈਮਾਨ ਹੋ ਗਿਆ ਵੀ ਮੇਰਾ ਦਾਨ ਦੇਣ 'ਚ ਧਿਆਨ ਨਹੀਂ ਵੀ ਮੈਂ ਭਲਾ ਕਿਉਂ ਕਰਨਾ ਹੈ, ਸਗੋਂ ਮੈਨੂੰ ਬਹੁਤਾ ਮਿਲ ਜਾਵੇ, ਮੈਂ ਇਸ ਲਈ ਦੇ ਰਿਹਾ। ਬੰਦੇ ਦਾ ਸੁਭਾਅ ਫਿਰ ਕਿਸੇ ਹੋਰ ਥਾਂ ਤੇ ਖੜਾ ਦਿਸ ਗਿਆ ਨਾ। ਇਹ ਗੱਲਾਂ ਸਾਡੇ ਸਮਾਜ ਵਿੱਚ ਪਾਈਆਂ ਗਈਆਂ, ਸਾਨੂੰ ਸਮਝ ਨਹੀਂ ਆਈ। ਬੜੇ ਲੋਕਾਂ ਨੇ ਇਹ ਪ੍ਰਚਲਿਤ ਕੀਤਾ ਵੀ ਦਾਨ ਇਹ ਹੱਥ ਨਾਲ ਦੇਣਾ, ਇਹ ਹੱਥ ਦੇਣਾ, ਇਹ ਵੀ ਵਹਿਮ ਪਾ ਦਿੱਤਾ ਗਿਆ ਤਾਂ ਜੋ ਦੇਣ ਵਾਲੇ ਦੀ ਸੋਚ ਵਿੱਚ ਇਹ ਨਾ ਆਵੇ ਕਿ ਮੈਂ ਦਾਨ ਕਿੱਥੇ ਦੇ ਰਿਹਾ। ਜਦੋਂ ਬੰਦਾ ਜੇਬ ਚੋਂ ਪੈਸੇ ਕੱਢ ਕੇ ਖਰਚਦਾ, ਸੌ ਵਾਰੀ ਸੋਚਦਾ ਹੈ ਨਾ, ਇਹ ਚੀਜ਼ ਮੈਂ ਲੈ ਰਿਹਾ ਫਾਇਦੇ ਦੀ ਹੈ, ਇਹ ਚੀਜ਼ ਇੰਨੇ ਦੀ ਮਿਲ ਰਹੀ ਹੈ, ਇੰਨੇ ਦੀ ਮਿਲ ਸਕਦੀ ਹੈ। ਜਿਹੜਾ ਬੰਦਾ ਦਾਨ ਦੇ ਰਿਹਾ ਉਹਨੂੰ ਦਿਮਾਗ ਲਾਣਾ ਹੀ ਨਾ ਪਏ।
ਵੀ ਮੈਂ ਇਹ ਦਾਨ ਦੇ ਰਿਹਾ ਵੀ ਇਹ ਭਲੇ ਕੰਮ ਲਈ ਜਾ ਰਿਹਾ ਹੈ, ਜਾਂ ਇਹ ਬੰਦਾ ਨਸ਼ਾ ਇਹਦਾ ਖਰੀਦ ਕੇ ਪਿਛਲੇ ਦਸ ਸਾਲ ਤੋਂ ਇਸੇ ਚੌਂਕ 'ਚ ਖੜਾ, ਨਸ਼ੇੜੀ ਹੋ ਹੋ ਕੇ ਨਸ਼ੇ ਨੂੰ, ਇਹਦੇ ਨਸ਼ੇ ਦਾ ਕਾਰੋਬਾਰ ਕਰ ਬੈਠਾ, ਇਸੇ ਚੌਂਕ ਤੇ ਮੰਗ ਰਿਹਾ ਹੈ। ਸਾਰਾ ਕੁਝ ਸਹੀ ਸਲਾਮਤ। ਵੀ ਸਾਡਾ ਇਹਨਾਂ ਚੀਜ਼ਾਂ 'ਚ ਦਿਮਾਗ ਨਾ ਜਾਏ ਨਾ, ਸਾਨੂੰ ਉਲਝਾ ਦਿੱਤਾ ਕਿ ਵੀ ਜਦੋਂ ਅਸੀਂ ਪੈਸੇ ਕੱਢ ਕੇ ਦਈਏ, ਇਹ ਸੋਚ ਲਈਏ ਵੀ ਖੱਬੇ ਨਾਲ ਦੇਣਾ ਜਾਂ ਸੱਜੇ ਨਾਲ ਦੇਣਾ, ਇੱਧਰ ਉਲਝ ਜਾਈਏ। ਤੇ ਜਿਹੜਾ ਗੁਰੂ ਸਾਹਿਬ ਨੇ ਇੱਕ ਨਿਸ਼ਾਨਾ ਸਾਡੀ ਸੋਚ ਵਿੱਚ ਰੱਖਿਆ ਵੀ ਅਕਲੀ ਕੀਜੇ ਦਾਨ, ਉਹ ਸਾਡਾ ਧਿਆਨ ਭਟਕ ਗਿਆ, ਉਹ ਸਾਡਾ ਮਾਈਂਡ ਉੱਧਰ ਗਿਆ ਹੀ ਨਹੀਂ। ਤਾਂ ਕਰਕੇ ਗੁਰੂ ਸਾਹਿਬ ਕਹਿੰਦੇ ਦੇ ਦੇ ਮੰਗੈ ਸਹਸਾ ਗੁਣਾ ਸ਼ੋਭ ਕਰੇ ਸੰਸਾਰ। ਦੇਣ ਦਾ ਪਰਪਸ ਹੈ ਸੰਸਾਰ ਸ਼ੋਭਾ ਕਰੇ, ਸੰਸਾਰ ਸ਼ੋਭਾ ਕਰੇ, ਮੇਰਾ ਨਾਮ ਹੋਵੇ, ਮੇਰੀ ਵਾਹ ਵਾਹ ਹੋਵੇ। ਇਸ ਕਾਰਨ ਕਰਕੇ ਮਨੁੱਖ ਨੇ ਦਾਨ ਦਿੱਤਾ ਹੈ। ਗੁਰਬਾਣੀ ਦੇ ਅੰਦਰ ਜਦੋਂ ਅਸੀਂ ਬਚਨ ਪੜ੍ਹਦੇ ਹਾਂ, ਨਾ ਤੂੰ ਆਵੇਂ ਬਸ ਬਹੁਤ ਘਿਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਵਸ ਤੀਰਥ ਨਹਾਈਐ, ਨਾ ਤੂੰ ਆਵੇਂ ਵਸ ਧਰਤੀ ਧਾਈਐ, ਨਾ ਤੂੰ ਆਵੇਂ ਵਸ ਕਿਤੇ ਸਿਆਣਪੈ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਉਹ ਕਰਮਕਾਂਡ ਦੀ ਇੱਕ ਲਿਸਟ ਸਤਿਗੁਰ ਨੇ ਰੱਖੀ ਹੈ। ਤਾਂ ਕਰਕੇ ਸਤਿਗੁਰੂ ਜੀ ਕਹਿ ਰਹੇ ਨੇ ਵੀ ਸਤੀਆਂ ਮਨ ਸੰਤੋਖ ਉਪਜੈ, ਦੇਣੇ ਕੇ ਵਿਚਾਰ, ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਜਿਵੇਂ ਅਸੀਂ ਪਿਛਲੇ ਪਦਿਆਂ ਦੇ ਵਿੱਚ ਆਪਣੇ ਪੱਖ ਵੀ ਸਾਂਝੇ ਰੱਖੇ ਵੀ ਉਹ ਕੁਰੀਤੀਆਂ ਕਿਤੇ ਨਾ ਕਿਤੇ ਸਾਡੇ ਵਿੱਚ ਪ੍ਰਵੇਸ਼ ਕਰ ਗਈਆਂ, ਬਿਲਕੁਲ ਸਾਡੇ ਜੀਵਨ ਵਿੱਚ ਵੀ, ਸਾਡੇ ਆਲੇ ਦੁਆਲੇ ਦੇ ਬਣੇ ਹੋਏ ਸਿਸਟਮ ਦੇ ਵਿੱਚ ਵੀ ਦਾਨ ਦੇ ਪ੍ਰਗਟਾਵੇ ਦਾ ਬੜਾ ਵੱਡਾ ਰੂਪ ਰੇਖਾ ਬਣ ਗਿਆ ਹੈ। ਵੱਡੇ ਵੱਡੇ ਸਥਾਨਾਂ ਦੇ ਉੱਤੇ ਕਈ ਐਸੇ ਸਥਾਨ ਨੇ ਔਰ ਇਤਿਹਾਸਕ ਸਥਾਨ ਨੇ ਜਿੱਥੇ ਅਰਦਾਸ ਕਰਨ ਵਾਲੇ ਭਾਈ ਜੀ ਪੱਚੀ ਤੋਂ ਤੀਹ ਮਿੰਟ ਤੱਕ ਦੀ ਅਰਦਾਸ ਕਰਦੇ ਹਨ, ਪੱਚੀ ਤੋਂ ਤੀਹ ਮਿੰਟ ਦੀ ਅਰਦਾਸ, ਕਿਉਂਕਿ ਉਹਨਾਂ ਨੂੰ ਦੋ ਪੇਜ, ਦੋ ਵਰਕੇ ਫੜਾ ਦਿੱਤੇ ਜਾਂਦੇ ਨੇ ਜਿਹਦੇ ਵਿੱਚ ਨਾਮ ਹੁੰਦਾ ਫਲਾਣਾ ਸਿਉਂ, ਫਲਾਣਾ ਸਿਉਂ, ਫਲਾਣਾ ਸਿਉਂ, ਫਲਾਣਾ ਸਿਉਂ, ਫਲਾਣਾ ਸਿਉਂ, ਫਲਾਣਾ ਸਿਉਂ। ਕਈ ਕਮੇਟੀ ਵਾਲੇ ਜਦੋਂ ਗ੍ਰੰਥੀ ਦਾ ਇੰਟਰਵਿਊ ਲੈਂਦੇ ਨੇ, ਉਹ ਗੁਰਮਤਿ ਦਾ ਪੱਖ ਨਹੀਂ ਦੇਖਦੇ, ਉਹ ਗ੍ਰੰਥੀ ਭਾਈ ਜੀ ਦੀ ਸੋਚ ਲੈਵਲ ਨੂੰ ਨਹੀਂ ਦੇਖਦੇ ਵੀ ਇਹਨਾਂ ਦੀ ਗੁਰਬਾਣੀ ਦੇ ਪ੍ਰਤੀ ਕਿੰਨੀ ਪਕੜ ਹੈ। ਉਹ ਪ੍ਰਬੰਧਕ ਬੈਠ ਜਾਂਦੇ ਨੇ, ਕਹਿੰਦੇ ਤੁਸੀਂ ਅਰਦਾਸ ਕਰਕੇ ਸੁਣਾਓ। ਅੱਛਾ, ਅਰਦਾਸ ਇਹ ਨਹੀਂ ਵੀ ਸਿੱਖ ਰਹਿਤ ਮਰਿਆਦਾ ਦੀ ਸ਼ਬਦ ਵਾਲੀ ਹੋਵੇ, ਇਹ ਚੀਜ਼ਾਂ ਨਹੀਂ ਦੇਖਦੇ। ਉਹ ਅਰਦਾਸ ਦੇ ਵਿੱਚ ਇਹ ਕਹਿੰਦੇ ਨੇ ਵੀ ਤੁਸੀਂ ਅਰਦਾਸ ਕਰਦਿਆਂ ਹੋਇਆਂ ਅੱਠ ਦਸ ਨਾਮ ਬੋਲ ਲਓਗੇ ਜਾਂ ਨਹੀਂ ਬੋਲ ਲਓਗੇ, ਜੇ ਤੇ ਤੁਸੀਂ ਬੋਲ ਲਓਗੇ ਫਿਰ ਤੇ ਅਸੀਂ ਰੱਖ ਲਾਂਗੇ, ਕਿਉਂਕਿ ਅਸੀਂ ਤੁਹਾਡੇ ਕੋਲੋਂ ਨਾਮ ਹੀ ਬੁਲਾਉਣੇ ਆ।
ਨਾਮ ਹੀ ਬੁਲਾਉਣੇ ਆ। ਚੱਲ ਰਿਹਾ ਹੁੰਦਾ ਸ਼ਹੀਦੀ ਦਿਹਾੜਿਆਂ ਦਾ ਸਮਾਗਮ, ਚੱਲ ਰਿਹਾ ਹੁੰਦਾ ਗੁਰਮਤਿ ਸਮਾਗਮ, ਤੇ ਉਹਦੇ ਵਿੱਚ ਬਹੁਤ ਵੱਡੀ ਲਿਸਟ ਨਾਮ ਦੀ ਜਿਹੜੀ ਆ ਆਮ ਬੋਲੀ ਜਾਂਦੀ ਹੁੰਦੀ ਹੈ। ਪੁਰਾਣੇ ਸਮੇਂ 'ਚ ਆਪਾਂ ਥੋੜ੍ਹੇ ਸਮੇਂ ਪਹਿਲਾਂ ਦੇਖਦੇ ਹਾਂ, ਢਾਡੀ ਜਥੇ ਤੇ ਕੀਰਤਨ ਵਾਲੇ ਸਿੰਘ ਜਾਂ ਹੋਰ ਫਲਾਣਾ ਸੋ ਫਲਾਣੇ ਦੀ ਭੂਆ, ਫਲਾਣੇ ਦਾ ਮਾਮਾ ਦਸ ਰੁਪਏ, ਦਸ ਦਮੜੇ, ਪੰਜਾਹ ਦਮੜੇ। ਉਹ ਕਿੱਡੇ ਅਸੀਂ ਚੱਲ ਰਿਹਾ ਹੁੰਦਾ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਵੀ ਉਹਨਾਂ ਦਾ ਰੰਬੀ ਰੱਖ ਕੇ ਖੋਪੜ ਲਾਹਿਆ ਜਾ ਰਿਹਾ ਹੈ, ਚੱਲ ਰਿਹਾ ਹੁੰਦਾ ਸੋਚ ਦਾ ਅਸੀਂ ਉੱਥੇ ਲੈ ਕੇ ਜਾਣਾ ਹੁੰਦਾ, ਤੇ ਅਸੀਂ ਕਹਿ ਦਿੰਦੇ ਹਾਂ ਮੁੰਡੇ ਦੀ ਭੂਆ ਪੰਜਾਹ ਰੁਪਏ, ਪੰਜਾਹ ਦਮੜੇ ਦੀ ਸੇਵਾ, ਜੈਕਾਰਾ ਛੱਡੋ। ਮਤਲਬ ਕੀ ਕਰ ਰਹੇ ਹਾਂ ਅਸੀਂ? ਇਹ ਚੀਜ਼ਾਂ ਸਾਡੇ ਵਿੱਚ ਵੀ ਪ੍ਰਵੇਸ਼ ਕਰ ਗਈਆਂ। ਬੇਸ਼ੱਕ ਆਪਾਂ ਪਿੰਡ ਦੇ ਲੈਵਲ ਦੀ ਗੱਲ ਕੀਤੀ ਹੈ, ਇਹਨੂੰ ਵੱਡੇ ਲੈਵਲ ਤੇ ਵੀ ਲੈ ਜਾਓ। ਵੱਡੇ ਵੱਡੇ ਸਥਾਨਾਂ ਤੇ ਕੀ ਹੈ, ਫਲਾਣੇ ਨੂੰ ਸਿਰ ਪਾਓ ਸੋਨੇ ਦੀ ਘੜੀ, ਸੋਨੇ ਦੇ ਟਾਈਮ ਪੀਸ। ਇਹਨਾਂ ਨੇ ਗੁਰਪੁਰਬ ਦੇ ਉੱਤੇ ਢਾਈ ਤਿੰਨ ਕਰੋੜ ਦੇ ਫੁੱਲਾਂ ਦੀ ਸੇਵਾ ਕੀਤੀ। ਜਿੰਨੇ ਵੀ ਪਾਲਕੀ ਦੇ ਉੱਤੇ ਫੁੱਲਾਂ ਦੀ ਵਰਖਾ ਇਹ ਪਰਿਵਾਰ ਵੱਲੋਂ ਹੈ। ਤੋ ਅਸੀਂ ਵੀ ਉਹਨਾਂ ਨੂੰ ਹੋਰ ਜ਼ਿਆਦਾ ਵੱਡਾ ਕਰਕੇ ਰੱਖ ਰਹੇ ਹਾਂ ਵੀ ਸਿੱਖ ਧਰਮ ਦੇ ਵਿੱਚ ਆਹੀ ਕੁਝ ਹੈ, ਆਪਣੇ ਨਾਮ ਦੇ ਪ੍ਰਗਟਾਵੇ। ਇੱਕ ਗਰੀਬ ਵਿਚਾਰਾ ਬੈਠਾ, ਕਿਉਂਕਿ ਦੇਖੋ ਨਾ, ਜਿਹੜਾ ਇੱਕ ਬੰਦਾ ਹਜ਼ਾਰ ਰੁਪਏ ਦਾ ਸੌ ਰੁਪਇਆ ਦੇ ਰਿਹਾ, ਇੱਕ ਬੰਦਾ ਸੌ ਰੁਪਏ ਦਾ ਦਸ ਰੁਪਏ ਦੇ ਰਿਹਾ ਹੈ, ਪਰ ਦਸ ਵਾਲਾ ਸਾਡੇ ਸਾਹਮਣੇ ਕੁਝ ਨਹੀਂ, ਪਰ ਜਿਹੜਾ ਵੱਡੀ ਰਕਮ ਦੇ ਰਿਹਾ ਹੈ ਉਹ ਸਾਡੇ ਲਈ ਬਹੁਤ ਕੁਝ ਹੋ ਗਿਆ। ਉਹਨਾਂ ਨੂੰ ਅਸੀਂ ਪ੍ਰਮੋਟ ਕਰਦੇ ਹਾਂ। ਗੁਰਮਤਿ ਕਿਹਦੇ ਕੋਲ ਹੈ? ਇਹ ਬਾਣੀ ਦੇ ਬਚਨ ਸਾਨੂੰ ਬੜੀ ਵੱਡੀ ਸੇਧ ਦਿੰਦੇ ਹਨ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛੀਨਾ, ਜਾਤ ਨ ਪਤ ਨ ਆਦਰੋ ਧਿਆਨ ਪਰਮੀਨਾ, ਮਿੱਤਰ ਨ ਇਠ ਤਨ ਰੂਪਹੀਨ ਕਿਛ ਸਾਕ ਨ ਸੀਨਾ, ਰਾਜਾ ਸਗਲੀ ਸ੍ਰਿਸ਼ਟ ਕਾ। ਅਸੀਂ ਰਾਜਾ ਕਿਹਨੂੰ ਬਣਾਇਆ? ਜਿਹੜਾ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਉਹਨੂੰ ਚੁੱਕਿਆ। ਤੇ ਮਹਾਰਾਜ ਕਹਿੰਦੇ ਰਾਜਾ ਕੌਣ ਹੈ? ਸਗਲ ਸ੍ਰਿਸ਼ਟ ਕਾ ਹਰਨਾਮ ਮਨ ਭੀਨਾ। ਅਸਲ ਗੁਰੂ ਦੀ ਰਹਿਮਤ ਦਾ ਪਾਤਰ ਕੌਣ ਹੈ? ਕਿਹਨੂੰ ਹੱਕ ਮਿਲਦਾ ਹੈ? ਹਰਨਾਮ ਮਨ ਭੀਨਾ। ਉਹ ਕੋਈ ਵੀ ਹੋ ਸਕਦਾ ਹੈ। ਉਹ ਚੀਜ਼ਾਂ ਅਸੀਂ ਖਤਮ ਕਰ ਦਿੱਤੀਆਂ। ਗੁਰੂ ਸਾਹਿਬ ਕਹਿੰਦੇ ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ, ਦੇ ਦੇ ਮੰਗੇ ਸਹਸਾ ਗੂਣਾ ਸ਼ੋਭ ਕਰੇ ਸੰਸਾਰ। ਚੋਰਾਂ ਜਾਰਾਂ ਤੈ ਕੂੜਿਆਰਾਂ ਖਰਾਬਾਂ ਵਿਕਾਰ। ਜਿੱਥੇ ਗੁਰੂ ਸਾਹਿਬ ਨੇ ਕੁਝ ਧਰਮ ਦੀ ਗੱਲ ਕੀਤੀ, ਧਾਰਮਿਕ ਲੋਕਾਂ ਦੀ ਗੱਲ ਕੀਤੀ, ਧਾਰਮਿਕ ਬਣਤਰ ਤੇ ਮਰਿਆਦਾ ਦੇ ਉਹਨਾਂ ਦੇ ਵਿੱਚ ਰਹਿਣ ਵਾਲੇ ਧਾਰਮਿਕ ਵਿਚਾਰਾਂ ਦੀ ਗੱਲ ਕੀਤੀ, ਉੱਥੇ ਸਤਿਗੁਰੂ ਜੀ ਨੇ ਵਿਭਚਾਰੀਆਂ ਦਾ ਵੀ ਜ਼ਿਕਰ ਕੀਤਾ ਵੀ ਇਸ ਜਗਤ ਵਿੱਚ ਦੂਜੇ ਪਾਸੇ ਬੇਅੰਤ ਚੋਰ ਹਨ, ਬੇਅੰਤ ਵਿਸ਼ੇ ਵਿਕਾਰ ਭੋਗਣ ਵਾਲੇ ਹਨ ਤੇ ਬਹੁਤ ਝੂਠੇ ਹਨ ਤੇ ਭੈੜੇ ਵਿਸ਼ੇ ਵਿਕਾਰੀ ਵੀ ਹਨ। ਖਰਾਬਾਂ, ਬੜੇ ਖਰਾਬ ਲੋਕ ਕਹਿ ਲਈਏ ਆਪਾਂ, ਵਿਕਾਰ, ਵਿਸ਼ੇ ਵਿਕਾਰੀ, ਆਪਣੀ ਜ਼ਿੰਦਗੀ ਨੂੰ ਵਿਸ਼ੇ ਵਿਕਾਰ 'ਚ ਭੋਗਣ ਵਾਲੇ। ਇੱਕ ਹੋਂਦਾ ਖਾਏ ਚਲੇ ਇਥਾਉ, ਵੀ ਉਹ ਵਿਸ਼ੇ ਵਿਕਾਰ ਦੇ ਵਿੱਚ ਇੰਨੇ ਗਮਨ ਹੋ ਗਏ ਵੀ ਇੱਥੋਂ ਉਹ ਖਾਲੀ ਚਲ ਗਏ। ਸਵਾਸਾਂ ਦੀ ਪੂੰਜੀ ਨੂੰ ਵੇਸਟ, ਬਰਬਾਦ ਕਰਕੇ ਉਹ ਸੰਸਾਰ ਤੋਂ ਚਲ ਗਏ। ਤਿਨਾਂ ਪਿਕਾਈ ਕਾਰ, ਵਿਸ਼ੇ ਵਿਕਾਰ ਭੋਗਣ ਦੀ ਉਹਨਾਂ ਦੀ ਜਿਹੜੀ ਕਾਰ ਸੀ ਉਹ ਕਾਹਦੇ ਕੰਮ ਆਈ ਹੈ? ਕਿਸੇ ਕੰਮ ਨਹੀਂ। ਜ਼ਿੰਦਗੀ ਨੂੰ ਸਮੇਂ ਦੀ ਸਮਾਪਤੀ ਹੈ, ਆਪਾਂ ਵਿਸ਼ਾ ਸਾਂਝਾ ਕਰ ਸਕਦੇ ਹਾਂ ਵੀ ਗੁਰੂ ਸਾਹਿਬ ਨੇ ਸਾਨੂੰ ਜ਼ਿੰਦਗੀ ਨੂੰ ਸਫਲ ਕਰਨ ਦਾ ਕਿੱਡਾ ਕੀਮਤੀ ਗਿਆਨ ਦਿੱਤਾ ਹੈ। ਕੁਝ ਲੋਕ ਸੰਸਾਰੀ ਨੇ, ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਮੈਂ ਤੇ ਮੇਰਾ ਪਰਿਵਾਰ। ਕੁਝ ਲੋਕ ਵਿਸ਼ੇ ਵਿਕਾਰੀ ਨੇ ਜਿਹੜੇ ਆਪ ਵੀ ਬਰਬਾਦ ਨੇ ਤੇ ਹੋਰਾਂ ਦਾ ਵੀ ਨੁਕਸਾਨ ਕਰਦੇ ਹਨ। ਤੇ ਕੁਝ ਲੋਕ ਪਰਉਪਕਾਰੀ ਹਨ ਜੋ ਆਪ ਵੀ ਭਲਾਈ ਵਿੱਚ ਰਹਿੰਦੇ ਨੇ ਤੇ ਹੋਰਨਾਂ ਦਾ ਵੀ ਭਲਾ ਕਰਦੇ ਹਨ। ਉਹਨਾਂ ਕੋਲ ਅਰਦਾਸ ਹੁੰਦੀ ਹੈ ਜਗਤ ਜਲੰਦਾ ਰੱਖ ਲੈ, ਉਹਨਾਂ ਦੇ ਕੋਲ ਅਰਦਾਸ ਹੁੰਦੀ ਹੈ ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਗੁਰੂ ਸਾਹਿਬ ਕਹਿੰਦੇ ਬੜੇ ਵਿਭਚਾਰੀ, ਚੋਰ, ਯਾਰ, ਕੂੜਿਆਰ ਤੇ ਵਿਕਾਰ ਨੇ ਜਿਹੜੇ ਇਹੋ ਜਿਹੇ ਕੰਮ ਕਰਕੇ ਵੀ ਤਿੰਨਾਂ ਪਿਕਾਈ ਕਾਰ, ਉਹਨਾਂ ਦਾ ਕੰਮ ਕਿਸੇ ਖਾਤੇ ਨਹੀਂ ਪਿਆ। ਜਲ ਥਲ ਜੀਆਂ ਪੂਰੀਆਂ ਲੋਹਾਂ ਆਕਾਰਾਂ ਆਕਾਰ। ਸਤਿਗੁਰੂ ਕਹਿੰਦੇ ਪਾਣੀ ਦੇ ਵਿੱਚ, ਧਰਤੀ ਦੇ ਉੱਤੇ ਵਸਣ ਵਾਲੇ ਬੇਅੰਤ ਪੁਰੀਆਂ ਲੋਕਾਂ ਤੇ ਬ੍ਰਹਿਮੰਡ ਦੇ ਜੀਵ ਹੋਏ ਪਏ ਆਖੇ ਸੋ ਤੂੰ ਹੈ ਜਾਣੇ। ਜੋ ਕੁਝ ਉਹ ਅੰਦਰੋਂ ਕਰਦੇ ਨੇ ਅੰਦਰ ਖਾਤੇ ਤੇ ਉਹ ਜਾਣਦਾ ਹੈ। ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸਭਨਾਂ ਵਿੱਚ ਉਹ ਪਰਮਾਤਮਾ ਵਸਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸਭ ਮੈਂ ਜੋਤ ਜੋਤ ਹੈ ਸੋਈ, ਜਿਹਨੂੰ ਅਸੀਂ ਕਹਿੰਦੇ ਹਾਂ ਬਿਨ ਬੋਲਿਆਂ ਸਭ ਕੁਝ ਜਾਣਦਾ। ਮਹਾਰਾਜ ਕਹਿੰਦੇ ਤਿੰਨਾਂ ਪਿਤੀ ਦੀ ਸਾਰ, ਉਹ ਦਾਤਾ ਫਿਰ ਵੀ ਸਭਨਾਂ ਦੀ ਸੰਭਾਲ ਕਰਦਾ ਹੈ। ਹੁਣ ਜਿਹੜਾ ਗੁਰਮਤਿ ਦਾ ਪੱਖ ਹੈ, ਨਾਨਕ ਭਗਤਾਂ ਭੁੱਖ ਸਾਲਾਹਣ, ਰੱਬ ਦੇ ਪਿਆਰੇ ਜਨ, ਉਹਨਾਂ ਦੇ ਅੰਦਰ ਦੇ ਦੇ ਮੰਗੇ ਸਹਿਸਾ ਗੁਣਾ ਸ਼ੋਭ ਕਰੇ ਸੰਸਾਰ ਦੀ ਦੌੜ ਨਹੀਂ ਹੁੰਦੀ। ਉਹਨਾਂ ਦੇ ਅੰਦਰ ਇਹ ਨਹੀਂ ਹੁੰਦਾ ਕਿ ਵੀ ਜੋ ਧਰਮ ਦੇ ਨਾਂ ਦੇ ਉੱਤੇ ਸਹਿਮਤ ਹੋ ਗਿਆ ਠੀਕ ਆ, ਤੇ ਨਹੀਂ ਦੂਜੇ ਦਾ ਗਲ ਵੱਢ ਦਿਓ ਰੱਬ ਦਾ ਨਾਮ ਲੈ ਕੇ। ਧਰਮ ਦੇ ਨਾਂ ਦੇ ਉੱਤੇ ਜ਼ੋਰ, ਧਰਮ ਦੇ ਨਾਂ ਦੇ ਉੱਤੇ ਧੱਕਾ ਨਹੀਂ ਹੋਇਆ। ਰੱਬ ਦੇ ਪਿਆਰੇ ਜਨਾਂ ਦੇ ਅੰਦਰ ਰੱਬ ਦੀ ਭਗਤੀ ਨੂੰ ਛੱਡ ਕੇ ਕਰਮ ਕਾਂਡਾਂ ਦਾ, ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਹਾਂ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਜਿਹੜੇ ਰੱਬ ਦੇ ਸੱਚੇ ਗੁਰਮਤਿ ਦੇ ਧਾਰਨੀ ਹੁੰਦੇ ਨੇ ਨਾ, ਉਹ ਕਰਮ ਕਾਂਡ ਨੂੰ ਪ੍ਰਮੋਟ ਨਹੀਂ ਕਰਦੇ, ਕਿਉਂਕਿ ਨਾਨਕ ਭਗਤਾਂ ਭੁੱਖ ਸਾਲਾਹਣ, ਉਹ ਸੱਚੀ ਸਿਫਤ ਸਲਾਹ ਦੇ ਭੁੱਖੇ ਹੁੰਦੇ ਹਨ।
ਜੇ ਕਿਸੇ ਨੂੰ ਭੁੱਖ ਲੱਗੀ ਹੋਵੇ, ਉਹਨੂੰ ਭੋਜਨ ਚਾਹੀਦਾ ਹੈ। ਆਲੇ ਦੁਆਲੇ ਜੋ ਮਰਜ਼ੀ ਕਰੀ ਜਾਓ, ਉਹਨੂੰ ਭੋਜਨ ਚਾਹੀਦਾ ਹੈ। ਰੱਬ ਦੇ ਪਿਆਰੇ ਜਨ ਨੂੰ ਗੁਰਮਤਿ ਦਾ ਸਿਧਾਂਤ ਚਾਹੀਦਾ ਹੈ, ਰੱਬ ਦੇ ਭਗਤ ਨੂੰ। ਉਹ ਕਰਮਕਾਂਡ ਹੋਰ ਧਰਮ ਦੇ ਨਾਂ ਦੇ ਉੱਤੇ ਜੋ ਜੋ ਵੀ ਵਹਿਮ ਪਾਲਿਆ ਜਾਂਦਾ, ਉਹ ਉਧਰ ਧਿਆਨ ਨਹੀਂ ਦਿੰਦਾ। ਨਾਨਕ ਭਗਤਾਂ ਭੁੱਖ ਸਾਲਾਹਣ ਸੱਚ ਨਾਮ ਆਧਾਰ। ਉਹਨਾਂ ਦੀ ਜ਼ਿੰਦਗੀ ਦਾ ਆਸਰਾ ਸੱਚੇ ਪਰਮਾਤਮਾ ਦਾ ਨਾਮ ਹੁੰਦਾ ਹੈ। ਤਾਂ ਕਰਕੇ ਉਹ ਸੱਚ ਵਿੱਚ ਰਹਿ ਕੇ ਜ਼ਿੰਦਗੀ ਬਤੀਤ ਕਰਦੇ ਨੇ। ਤੇ ਨਾਲ ਹੀ ਮਹਾਰਾਜ ਕਹਿੰਦੇ ਸਦਾ ਆਨੰਦ ਰਹੈ ਦਿਨ ਰਾਤੀ। ਉਹ ਹਮੇਸ਼ਾ ਹੀ ਦਿਨ ਰਾਤ ਆਨੰਦ ਵਿੱਚ ਰਹਿੰਦੇ ਨੇ। ਨਾਨਕ ਭਗਤਾਂ ਸਦਾ ਵਿਕਾਸ। ਕਿਸੇ ਚੀਜ਼ ਬਾਰੇ ਸੋਚਣਾ, ਕਿਸੇ ਚੀਜ਼ ਬਾਰੇ ਚਿੰਤਿਤ ਹੋਣਾ, ਕਿਸੇ ਚੀਜ਼ ਬਾਰੇ ਪਲੈਨਿੰਗ ਰਚਨਾ, ਦਿਮਾਗ ਨੂੰ ਇਕਾਗਰ ਚਿੱਤ ਕਰਕੇ ਮਿਹਨਤ ਕਰਨੀ, ਇਹ ਸਾਰਾ ਆਨੰਦ ਦਾ ਹੀ ਹਿੱਸਾ ਹੈ। ਇਹ ਆਨੰਦ ਦਾ ਹੀ ਹਿੱਸਾ ਹੈ। ਮਤਲਬ ਉਹ ਬੰਦੇ ਬੜੀ ਸ਼ਿੱਦਤ ਦੇ ਨਾਲ ਕਿਸੇ ਮਕਸਦ ਵਿੱਚ ਹੁੰਦੇ ਹਨ। ਉਹ ਮਕਸਦ ਕੀ ਹੈ? ਗੁਣਵੰਤਿਆਂ ਪਾਸ਼ਾਰ। ਰੱਬ ਦੇ ਪਿਆਰੇ ਜਨ, ਜਿਨ੍ਹਾਂ ਕੋਲ ਗੁਣਵਾਨ ਜਿਹੜੇ ਲੋਕ ਨੇ, ਉਹਨਾਂ ਦੀ ਪੈਰਾਂ ਦੀ ਖਾਕ ਬਣ ਕੇ ਚੱਲਦੇ ਹਨ। ਆਪਣੇ ਆਪ ਨੂੰ ਉਹ ਪੈਰਾਂ ਦੀ ਖਾਕ। ਮਹਾਰਾਜ ਕਹਿੰਦੇ ਨਿਮਰਤਾ ਦੇ ਵਿੱਚ ਰਹਿ ਕੇ ਉਹ ਸਦਾ ਆਨੰਦ ਵਿੱਚ ਰਹਿੰਦੇ ਹਨ। ਸੋ ਇੱਕ ਗੁਣਾਂ ਦੀ ਗੱਲ ਕੀਤੀ ਜੋ ਕਿ ਹਰ ਇੱਕ ਧਰਮੀ ਦੇ ਕੋਲ ਹੋਣੀ ਚਾਹੀਦੀ ਹੈ, ਚਾਹੇ ਉਹ ਹਿੰਦੂ ਮਤ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਜੋਗੀ ਹੈ, ਚਾਹੇ ਉਹ ਸਿੱਖ ਹੈ, ਕੋਈ ਵੀ ਹੈ। ਧਰਮ ਅੱਜ ਅਸੀਂ ਸਿਰਫ ਪਹਿਰਾਵੇ ਤੇ ਰੱਬ ਦੇ ਨਾਮ ਦੇ ਉੱਤੇ ਤੇ ਕੁਝ ਆਪੋ ਆਪਣੀਆਂ ਚੀਜ਼ਾਂ ਜੋ ਸਭ ਨੇ ਧਾਰਨ ਕੀਤੀਆਂ ਹੋਈਆਂ ਨੇ, ਉਹਦਾ ਨਾਮ ਇੱਕ ਲੜਾਈ ਝਗੜਾ ਸਾਡੇ ਕੋਲ ਰਹਿ ਗਿਆ। ਪਰ ਜਿਹੜੀ ਗੁਣਾਂ ਦੀ ਖੁਸ਼ਬੂ ਸੀ, ਗੁਣਾਂ ਦੀ ਖੁਸ਼ਬੂ ਸੀ, ਉਹਦੇ ਬਾਰੇ ਅਸੀਂ ਗੱਲ ਨਹੀਂ ਕਰ ਰਹੇ। ਤਾਂ ਕਰਕੇ ਸਤਿਗੁਰ ਨੇ ਰੱਬ ਦੇ ਪਿਆਰੇ ਭਗਤ ਜਨ ਦੀ, ਭਗਤ ਕੋਈ ਵੀ ਹੋ ਸਕਦਾ ਹੈ, ਜਿਹੜਾ ਰੱਬ ਦਾ ਪਿਆਰਾ ਜਨ ਹੈ ਉਹ ਕਿਸੇ ਵੀ ਧਰਮ ਵਿੱਚ ਹੋ ਸਕਦਾ ਹੈ। ਉਹਦੇ ਅੰਦਰ ਰੱਬ ਦੀ ਸਿਫਤ ਸਲਾਹ ਦੀ ਭੁੱਖ ਰਹਿੰਦੀ ਹੈ, ਸੱਚੇ ਨਾਮ ਨਾਲ ਉਹ ਜੁੜਦਾ ਹੈ ਤੇ ਹਮੇਸ਼ਾ ਸ਼ੁਕਰ ਵਿੱਚ ਰਹਿੰਦਾ ਹੈ ਤੇ ਉਹ ਗੁਣਵੰਤਿਆਂ ਦੇ ਨਾਲ, ਗੁਣਵਾਨ ਦੇ ਨਾਲ ਆਪਣਾ ਸੰਬੰਧ ਬਣਾ ਕੇ ਰੱਖਦਾ ਹੈ, ਤਾਂ ਜੋ ਉਹਦੇ ਅੰਦਰ ਦੀ ਖੋਟ ਖਤਮ ਹੁੰਦੀ ਜਾਏ। ਜਿਨ੍ਹਾਂ ਦਸੰਦੜੇ ਦੁਰਮਤ ਵੰਝੈ ਮਿੱਤਰ ਸਾਡੜੇ ਸੀ। ਸੋ ਇਹ ਆਪਾਂ ਵਿਚਾਰ ਸਾਂਝੇ ਕਰ ਰਹੇ ਸਾਂ। ਸਤਿਗੁਰੂ ਜੀ ਕਿਰਪਾ ਕਰਨ। ਆਸਾ ਕੀ ਵਾਰ ਬਾਣੀ ਪਹਿਲਾਂ ਵੀ ਬੇਨਤੀ ਹੋ ਚੁੱਕੀ ਹੈ, ਵਾਰਾਂ ਤੇ ਬਾਈ ਨੇ, ਪਰ ਲਗਭਗ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਆਸਾ ਕੀ ਵਾਰ ਦਾ ਕੀਰਤਨ ਕੀਤਾ ਜਾਂਦਾ ਹੈ। ਕਿਉਂ? ਕਿਉਂਕਿ ਜਿਹੜੀਆਂ ਕੁਰੀਤੀਆਂ ਸਾਡੀ ਜ਼ਿੰਦਗੀ ਦੇ ਵਿੱਚ, ਗੁਰਧਾਮਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਪ੍ਰਵੇਸ਼ ਕਰਦੀਆਂ ਨੇ, ਇਸ ਬਾਣੀ ਦੇ ਵਿੱਚ ਉਹਦੇ ਬਾਰੇ ਜ਼ਿਆਦਾ ਸੁਚੇਤਤਾ ਦਿੱਤੀ ਗਈ ਹੈ। ਤਾਂ ਹੀ ਕਰਕੇ ਇਤਿਹਾਸਕ ਸਥਾਨਾਂ ਤੇ ਵੀ ਪੜ੍ਹੀ ਜਾਂਦੀ ਹੈ।